ਅੱਜ ਦੀ ਮੀਟਿੰਗ ਹੈ ਜੋ ਪਰਾਲੀ ਦਾ ਮਸਲਾ ਹੈ, ਸੁਪਰੀਮ ਕੋਰਟ ਨੇ ਜੋ ਸਖਤ ਹਦਾਇਤਾਂ ਕੀਤੀਆਂ ਪੰਜਾਬ ਸਰਕਾਰ ਨੂੰ ਵੀ ਜੋ kisan ਪਰਾਲੀ ਸਾੜੂਗਾ, ਅੱਗ ਲਾਊਗਾ, ਉਹ 'ਤੇ ਜਿਹੜਾ ਕੇਸ ਬਣਾਉਣਾ ਹੈ ਤੇ ਜਾਂ ਭਾਰੀ ਜੁਰਮਾਨੇ ਕਰਨੇ ਨਾਲ। ਸੋ ਅਸੀਂ ਸਾਰਾ ਹੀ ਸੰਯੁਕਤ ਮੋਰਚਾ ਜਿਹੜਾ ਇਸ ਵਿਸ਼ੇ ਤੇ ਅੱਜ ਮੀਟਿੰਗ ਕੀਤੀ ਹੈ, ਅਸੀਂ ਸਰਕਾਰ ਨੂੰ ਇਹ ਸੂਚਿਤ ਕਰਨਾ ਚਾਹੁੰਦੇ ਹਾਂ ਵੀ ਜਿਹੜਾ ਗ੍ਰੀਨ ਟ੍ਰਿਬਿਊਨਲ ਨੇ ਪਹਿਲਾਂ ਇੱਕ ਫੈਸਲਾ ਦਿੱਤਾ ਹੈ, ਜਿਹੜਾ ਕਾਫੀ ਪੇਜਾਂ ਦਾ ਹੈ, ਜਿਹਤੇ ਸਰਕਾਰਾਂ ਨੂੰ ਕਿਹਾ ਸੀ ਵੀ ਜਿਹੜਾ kisan ਹੈ, kisan ਉਹਨੂੰ ਬੋਨਸ ਦਿਓ, ਉਹਨੂੰ ਪਰਾਲੀ ਚੱਕਣ ਵਾਸਤੇ 2 ਕਿੱਲਿਆਂ ਵਾਸਤੇ ਵੱਖ-ਵੱਖ ਧਾਰਾਵਾਂ ਦੇ ਤਹਿਤ ਉਹਨਾਂ ਨੇ ਜਿਹੜਾ ਸਮਝਾਇਆ ਇਹਨਾਂ ਨੂੰ ਤੇ ਜਿਹੜੀਆਂ ਸਰਕਾਰਾਂ ਨੂੰ ਵੀ ਜਿਹੜਾ kisan ਹੈ ਉਹ ਇੰਨੀ ਉਸ ਦੇ ਵਿੱਚ ਨਹੀਂ ਹੈ। ਕਿਸਾਨੀ ਪਹਿਲਾਂ ਹੀ ਕਰਜ਼ੇ ਦੇ ਜਾਲ ਵਿੱਚ ਡੁੱਬੀ ਹੋਈ ਹੈ, ਜਕੜੀ ਹੋਈ ਹੈ। ਸੋ ਜਿਹੜਾ ਪਰਾਲੀ ਦਾ ਇੰਤਜ਼ਾਮ ਵਾਸਤੇ ਜਿਹੜਾ ਸਰਕਾਰਾਂ ਪਹਿਲ ਕਦਮੀ ਕਰਨ kisan ਨੂੰ। ਸੋ ਅਸੀਂ ਸਰਕਾਰਾਂ ਨੂੰ ਇਹ ਹੁਣ ਅੱਜ ਮੀਟਿੰਗ ਕਰਕੇ ਵੀ ਸਾਨੂੰ ਜਿਹੜੇ ਵੈਲਡਰ ਨੇ, ਜਿਹੜੀਆਂ ਗੱਠਾਂ ਬੰਨ੍ਹਦੇ ਨੇ, ਉਹ ਮੁਹੱਈਆ ਕਰਾਉਣਾ। ਅਸੀਂ ਪਰਾਲੀ ਨੂੰ ਅੱਗ ਲਾਉਣਾ ਨਹੀਂ ਚਾਹੁੰਦੇ, ਸਾਡਾ ਸ਼ੌਂਕ ਨਹੀਂ ਕੋਈ ਪਰਾਲੀ ਨੂੰ ਅੱਗ ਲਾਉਣਾ, ਤੇ ਮਜਬੂਰੀ ਵਸ ਹੈ ਜਿਹੜਾ kisan ਕਰੇ ਤਾਂ ਕੀ ਕਰੇ। ਸੋ ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਜਿਹੜੇ ਨੋਡਲ ਅਫਸਰ ਲਾਏ ਨੇ, ਉਹਨਾਂ ਨੂੰ ਅਸੀਂ ਸੂਚਿਤ ਕਰਨਾ ਚਾਹੁੰਦੇ ਹਾਂ ਵੀ ਜਿਹੜੀਆਂ ਮਸ਼ੀਨਾਂ ਨੇ ਸਾਨੂੰ ਉਹ ਮੁਹੱਈਆ ਕਰਾਈਆਂ ਜਾਣ, ਜਿਹੜੀ ਪਰਾਲੀ ਚੱਕ ਕੇ kisan ਦੇ ਮੰਨ ਲਓ ਵਾਢੀ ਤੋਂ ਲੈ ਕੇ 10 ਹਫ਼ਤੇ ਦਾ ਜਿਹੜਾ ਇੱਕ ਹਫ਼ਤੇ ਦਾ ਵਕਫਾ ਹੁੰਦਾ ਹੈ ਕਿ ਉਹ ਕਣਕ ਵੀ ਬੀਜਣੀ ਹੈ। ਜੇ ਕਣਕ ਦੀ ਬਿਜਾਈ ਪਛੜ ਗਈ, ਪਹਿਲਾਂ 20 ਮਣ ਐਤਕੀ ਤੁਹਾਨੂੰ ਦੱਸਦੇ ਹਾਂ ਵੀ ਜਿਹੜਾ ਮੌਸਮ ਦੇ ਕਾਰਨ 20 ਮਣ ਕਿੱਲੇ ਦਾ ਝਾੜ ਤਕਰੀਬਨ ਘਟ ਗਿਆ। kisan ਦੇ ਵਿੱਚ ਹਾਹਾਕਾਰ ਮੱਚੀ ਹੋਈ ਹੈ, ਵੱਡੇ ਪੱਧਰ ਤੇ ਗਿਰਾਵਟ ਆਉਣੀ ਹੈ। ਸੋ ਜੇ ਸਾਡੀ ਅਗਲੀ ਫਸਲ ਪਛੜ ਗਈ ਬਿਜਾਈ ਤੋਂ ਤਾਂ ਭਾਰੀ ਨੁਕਸਾਨ ਹੋਊਗਾ ਜਿਹੜਾ ਨਾ ਸਹਿਣ ਹੋਊਗਾ kisan ਨੂੰ। ਸੋ ਇਸ ਕਰਕੇ ਅਸੀਂ ਜਿਹੜਾ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ, ਦੱਸਣਾ ਚਾਹੁੰਦੇ ਹਾਂ ਸੰਯੁਕਤ ਮੋਰਚੇ ਵੱਲੋਂ ਵੀ ਸਾਡੀ ਪਰਾਲੀ ਚੱਕਣ ਦਾ ਇੰਤਜ਼ਾਮ ਸਰਕਾਰ ਕਰੇ। ਜੇ ਅਗਰ ਨਹੀਂ ਕਰਦੀ, ਫਿਰ ਮਜਬੂਰੀ ਵਸ ਜਿਹੜਾ kisan ਹੈ ਉਹ ਮਜਬੂਰੀ ਵਸ ਕੁਛ ਵੀ ਕਰੂਗਾ, ਉਹ ਸਾਹਮਣੇ ਹੋਊਗਾ। ਸੋ ਇਸ ਕਰਕੇ ਅਸੀਂ ਪਹਿਲਾਂ ਨਾ ਅੱਗ ਲਾਉਣ ਦੀ ਸਾਡੀ ਮਨਸ਼ਾ ਹੈ, ਨਾ ਕੋਈ ਅਸੀਂ ਅੱਗ ਲਾਉਣ ਦੇ ਹੱਕ ਦੇ ਵਿੱਚ ਹਾਂ, ਤੇ ਜਿਹੜੀ ਬਾਅਦ ਚ ਮਜਬੂਰੀ ਬਣੂਗੀ ਉਹ ਸਰਕਾਰ ਦੇ ਕਾਰਨ ਬਣੂਗੀ। ਇਸ ਕਰਕੇ ਜਿਹੜਾ ਅੱਜ ਦੀ ਮੀਟਿੰਗ ਹੈ ਇਹ ਪਰਾਲੀ ਦੇ ਸੰਬੰਧ ਦੇ ਵਿੱਚ ਸੰਯੁਕਤ ਮੋਰਚੇ ਵੱਲੋਂ ਕੀਤੀ ਗਈ।